ਕਿੰਸਾ ਵੀ ਜਦੋਂ ਕੈਗਲ ਦੀ ਸੇਵਾ جاری ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਕਿ ਸਰਬੱਤ ਸੰਗਤਾਂ ਨੂੰ ਪਤਾ ਹੀ ਹੈ ਕਿ ਪਿਛਲੇ ਤਕਰੀਬਨ 3 ਹਫ਼ਤਿਆਂ ਤੋਂ ਪੰਜਾਬ ਆੜਾਂ ਦੇ ਪਾਣੀ ਦੀ ਮਾਰ ਹੇਠ ਹੈ ਬਹੁਤ ਸਾਰਾ ਜ਼ਮੀਨੀ ਰਕਬਾ ਔਰ ਲੱਖਾਂ ਏਕੜ ਜ਼ਮੀਨ ਜਿਹੜੀ ਫਸਲ ਹੈ ਉਹ ਬਰਬਾਦ ਹੋ ਚੁੱਕੀ ਹੈ ਲੋਕਾਂ ਦੇ ਘਰ ਟਹਿ ਚੁੱਕੇ ਨੇ ਪਸ਼ੂ ਰੁੜ ਚੁੱਕੇ ਨੇ ਕਾਰੋਬਾਰ ਬਰਬਾਦ ਹੋ ਚੁੱਕੇ ਨੇ ਜ਼ਮੀਨਾਂ ਦੇ ਵਿੱਚ ਰੇਤਾ ਭਾਲ ਆਦਿਕ ਚੜ ਚੁੱਕੀ ਹੈ ਬਹੁਤ ਵੱਡਾ ਨੁਕਸਾਨ ਜਿਹੜਾ ਜਾਨੀ ਮਾਲੀ ਪੰਜਾਬ ਦੇ ਲੋਕਾਂ ਦਾ ਹੋਇਆ ਔਰ ਖਾਸ ਕਰਕੇ ਜਿਹੜੇ ਪੇਂਡੂ ਖੇਤਰ ਨੇ ਕਿਸਾਨਾਂ ਦੇ ਨਾਲ ਜੁੜੇ ਹੋਏ ਜਿਹੜੇ ਲੋਕ ਨੇ ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਔਰ ਸਮੁੱਚੀ ਸੰਗਤ ਵੱਲੋਂ ਪੰਜਾਬ ਤੋਂ ਹਰਿਆਣੇ ਤੋਂ ਰਾਜਸਥਾਨ ਤੋਂ ਉੱਤਰੀ ਤੋਂ ਔਰ ਹਿੰਦੁਸਤਾਨ ਦੇ ਵੱਖ-ਵੱਖ ਸਟੇਟਾਂ ਤੋਂ ਔਰ ਓਡੀਸ਼ਾ ਪ੍ਰਦੇਸ਼ਾਂ ਤੋਂ ਸੰਗਤ ਜਿਹੜੀ ਹੈ ਉਹ ਤਨ ਮਾਨ ਧਨ ਕਰਕੇ ਜਿਹੜੀ ਸੇਵਾ ਹੈ ਉਹ ਇਹਨਾਂ ਪ੍ਰਭਾਵਿਤ ਖੇਤਰਾਂ ਦੇ ਵਿੱਚ ਆ ਕੇ ਇੱਥੇ ਕਰ ਰਹੀ ਹੈ ਇਸ ਦੇ ਚੱਲਦਿਆਂ ਜਿੱਥੇ ਹੋਰ ਸੰਸਥਾਵਾਂ ਦੇ ਵੱਲੋਂ ਵੱਡੀਆਂ-ਵੱਡੀਆਂ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ ਕਾਰ ਸੇਵਾ ਵਾਲੇ ਮਾਪੁਰਖ ਨੇ ਸੰਪਰਦਾਵਾਂ ਨੇ ਸੰਸਥਾਵਾਂ ਨੇ ਉੱਥੇ ਬੀਬੀ ਕੌਲਾ ਜੀ ਭੜਾਈ ਕੇਂਦਰ ਜਿਨ੍ਹਾਂ ਨੇ ਹਮੇਸ਼ਾ ਮਨੁੱਖਤਾ ਵਾਸਤੇ ਸਮਾਜ ਦੀ ਸੇਵਾ ਵਾਸਤੇ ਧਰਮ ਪ੍ਰਚਾਰ ਵਾਸਤੇ ਬਹੁਤ ਵੱਡਾ ਇੱਕ ਯੋਗਦਾਨ ਪਾਇਆ ਹੈ ਭਾਈ ਸਾਹਿਬ ਪਾਈ گورਖਵਾਲ ਸਿੰਘ ਜੀ ਹੋਰਾਵਰ ਲੋ ਆਪਣੇ ਸਮੁੱਚੇ ਜਥੇ ਦੇ ਸਮੇਤ ਸੰਗਤ ਦੇ ਸਹਿਯੋਗ ਨਾਲ ਅੱਜ ਦਾਸ ਨੇ ਨਜ਼ਰ ਮਾਰ ਕੇ ਦੇਖਿਆ ਟੇਬਲ ਤੇ ਵੀ ਵਸਤੂਆਂ ਸਜਾਈਆਂ ਹੋਈਆਂ ਨੇ ਟਰੱਕ ਵਿੱਚ ਵੀ ਭਰੀਆਂ ਹੋਈਆਂ ਨੇ ਘਰ ਵਿੱਚ ਉਲੜੀਆਂ ਦੀਆਂ ਹਰ ਇੱਕ ਵਸਤੂ ਜਿਹੜੀ ਹੈ ਉਹ ਹੜ ਪ੍ਰਭਾਵਤ ਸੰਗਤ ਵਾਸਤੇ ਰਜਾਨ ਵਾਸ ਜਿਹੜੀ ਕਿਪ ਹੈ ਉਹ ਤਿਆਰ ਕੀਤੀ ਗਈ ਹੈ ਪਸ਼ੂਆਂ ਦਾ ਚਾਰਾ ਉਹ ਬੇਖਦੋਸ ਬੋਰੀ ਜਿਹੜੀ ਹੈ ਉਹ ਚੌਕਰ ਦੇ ਤਿਆਰ ਕੀਤੀ ਹੋਈ ਹੈ ਜਿਸ ਵਿੱਚ ਆ ਰਸਨ ਹੈ ਦਾਨ ਨੇ ਰਾਸ ਮਛਰਦਾਨੀਆਂ ਨੇ ਪੇਸਟਾਂ ਬੁਰਸ਼ ਨਿਊਟਰੀ ਦੁੱਧ ਚਾਹ ਪਤੀ ਇਹ ਜਿਹੜੇ ਕਿਟ ਆਟੋਮੋਸ ਹੈ ਬੇਲ ਪੂਰੀ ਨਿਊਟਰੀ ਮੈਡੀਕਲ ਕਿਟਾਂ ਔਰ ਸੋਲਰ ਲਾਈਟਾਂ ਤਾਰ ਦੇ ਸਮੇਤ ਤੇ ਪੈਰੀਂ ਪਾਉਣ ਵਾਲੇ ਜੋੜੇ ਰੈਡੀमेड ਜਰਸੀਆਂ ਬੈੱਡ ਸ਼ੀਟਾਂ ਆਦ ਕਈੜਾ ਸਮਾਨ ਹੈ ਉਹ ਭਾਈ ਸਾਹਿਬ ਜੀ ਹੋਰਾਂ ਵੱਲੋਂ ਜਿਹੜੇ ਅੱਜ ਸੰਗਤ ਦੀ ਸੇਵਾ ਵਾਸਤੇ ਜਿਹੜਾ ਇਥੋਂ ਉਰਵਾਣਾ ਕੀਤਾ ਜਾ ਰਿਹਾ ਔਰ ਇਹਦੇ ਨਾਲ ਨਾਲ ਮੈਡੀਕਲ ਦੀ ਇੱਕ ਟੀਮ ਐਂਬੂਲੈਂਸ ਦੇ ਸਮੇਤ ਮੈਡੀਕਲ ਟੀਮ ਵੀ ਜਿਹੜੀ ਹੈ ਉਹ ਸਹਾਇਤਾ ਵਾਸਤੇ ਜਾ ਰਹੀ ਹੈ ਔਰ ਮੈਡੀਕਲ ਕਿੱਟਾਂ ਜਿਸ ਵਿੱਚ ਮੱਛਰ ਵਾਸਤੇ ਕੋਇਲ ਜਿਹੜੀ ਹੈ ਉਹ ਪਾਈ ਹੋਈ ਹੈ ਜ਼ਖਮਾਂ ਵਾਲੀ ਮਰਮ ਹੈ ਔਰ ਬੁਖਾਰ ਦੀਆਂ ਗੋਲੀਆਂ ਨੇ ਇਨਫੈਕਸ਼ਨ ਦੀਆਂ ਗੋਲੀਆਂ इत्याद ਜਿਹੜਾ ਸਮਾਨ ਹੈ ਜਿਹੜੀ ਫਰਸਟ ایڈ ਕਿੱਟ ਜਿਹੜੀ ਹੈ ਉਹ ਵੀ 300 ਤੋਂ ਜ਼ਿਆਦਾ ਕਿੱਟ ਜਿਹੜੀ ਹੈ ਉਹ ਸੰਗਠਨ ਵਾਸਤੇ ਭਾਈ ਸਾਹਿਬ ਵੀ ਹੋਰਾਂ ਵੱਲੋਂ ਇਹ ਬਹੁਤ ਵੱਡਾ ਉਪਰਾਲਾ ਕੀ ਕਰਦਿਆਂ ਹੋਇਆ ਜਿਹੜਾ ਜਿਹੜੀ ਹੈ ਉਹ ਤਿਆਰ ਕੀਤੀ ਗਈ ਹੈ ਔਰ ਅਰਦਾਸ ਕਰਕੇ ਇਹ ਜਿਹੜੇ 7ਵੇਂ ਖੇਪ ਹੈ ਤੇ ਬੀਬੀ ਕੌਲਾਂ ਜੀ ਪਲਾਇ ਕੇਂਦਰ ਤੋਂ ਰਵਾਨਾ ਕੀਤੀ ਜਾ ਰਹੀ ਹੈ ਸਰ ਜੀ ਤੁਸੀਂ ਪਹਿਲੇ ਦਿਨ ਤੋਂ ਹੀ ਗਰਾਊਂਡ ਲੈਵਲ ਤੋਂ ਜਾ ਕੇ ਦੇਖ ਤੁਸੀਂ ਔਰ ਜੇ ਗੱਲ ਕਰੀ ਤਾਂ ਬੀਬੀ ਕੋਲ ਨੂੰ ਇੰਟਰਸਟ ਵੀ ਲਗਾਤਾਰ ਹੀ ਪਹਿਲੇ ਦਿਨ ਤੋਂ ਹੜ ਪੇੜ ਤੋਂ ਲੈ ਮਰਲੇ ਸ੍ਰੀ ਨੇ ਕੀ ਨਾ ਮਾਹੌਲ ਦੇਖਿਆ ਤੁਸੀਂ ਦੇਖੋ ਬਹੁਤ ਜ਼ਿਆਦਾ ਤਰਾਸਤੀ ਵਾਲਾ ਮਾਹੌਲ ਦੇਖਿਆ ਹੈ ਗਰਾਊਂਡ ਤੇ ਜਾ ਕੇ ਅਸੀਂ ਪਾਣੀ ਦੇ ਅੰਦਰ ਜਾ ਕੇ ਲੋਕਾਂ ਦੇ ਘਰਾਂ ਵਿੱਚ ਜਾ ਕੇ ਦੇਖਿਆ ਹੈ ਜਮਲੇ ਨਾਲ ਹੜ ਚੁੱਕੀਆਂ ਨੇ ਪਸ਼ੂ ਰੁੜ ਗਏ ਨੇ ਜ਼ਿਆਦਾਤਰ ਪਸ਼ੂ ਜਿਹੜੇ ਨੇ ਉਹ ਕਿੱਲਿਆਂ ਤੇ ਵੱਧੇ ਹੋਏ ਹੋયા ਤੇ ਮੌਤ ਹੋ ਗਈ ਹੈ ਘਰਾਂ ਦੀਆਂ ਫਰਸ਼ਾਂ ਤਸ ਚੁਕੀਆਂ ਨੇ ਗੰਦਾ ਪਾੜ ਚੁਕੀਆਂ ਨੇ ਛੱਤਾ ਡੇਕ ਪੰਜਾਂ ਨੇ ਬੜੇ ਬੁਰੇ ਹਾਲਾਂ ਦੇ ਵਿੱਚ ਜਿਹੜੇ ਪੰਜਾਬ ਦੇ ਕਿਸਾਨ ਨੇ ਪੰਜਾਬ ਦਾ ਜਿਹੜੇ ਪਿੰਡੂ ਲੋਕ ਨੇ ਉਹ ਬੜੇ ਬੁਰੇ ਹਾਲਾਂ ਦੇ ਵਿੱਚ ਰਹਿ ਰਹੇ ਨੇ ਕਈ ਲੋਕ ਇਸ ਸਮੇਂ ਕਾਲਾ ਬਜਾਰੀ ਵੀ ਕਰਨ ਦੇ ਨੇ ਉਹ ਇਕੱਠਾ ਸਮਾਨ ਕਰਕੇ ਬਾਜ਼ਾਰਾਂ ਨੂੰ ਕਹੇਚੇ ਵੀ ਜਾ ਰਹੇ ਉਹਨਾਂ ਲੋਕਾਂ ਨੂੰ ਦੇਖੋ ਕਾਲਾ ਬਜਾਰੀ ਕਰਨੀ ਇਸ ਆਫਤ ਦਾ ਸਮੇਂ ਵਿੱਚ ਤੇ ਵੰਡ ਸ਼ਕਣ ਦੇ ਜਿਹੜੇ ਮਰਿਆਦਾ ਹੈ ਉਹਨੂੰ ਰੱਖਣਾ ਚਾਹੀਦਾ ਹੈ ਕਿ ਸਾਰੇ ਵੰਡ ਵਰਤ ਕੇ ਜਿਵੇਂ ਜਿਵੇਂ ਕੋਈ ਸੰਗਤ ਸੇਵਾ ਕਰ ਰਹੀ ਹੈ ਤੇ ਇਹਨਾਂ ਤੇ ਹਰ ਇੱਕ ਜਿਹੜੇ ਲੋੜ ਹੈ ਉਹ ਪੂਰੀ ਹੋ ਜਾ ਸਾਡੇ ਧਿਆਨ ਵਿੱਚ ਗਿਆ ਸੀ ਪ੍ਰਸ਼ਾਸਨ ਦੇ ਨਾਲ ਗੱਲ ਅਸੀਂ ਕੀਤੀ ਸੀ ਕਿ ਜਿਨ੍ਹਾਂ ਲੋਕਾਂ ਨੂੰ ਜ਼ਰੂਰਤ ਨਹੀਂ ਹੈ ਉਹ ਰੋਕ ਵੀ ਚੀਜ਼ਾਂ ਲੈ ਲੈ ਕਿਤੇ ਜ਼ਰੂਰਤਮੰਦਾਂ ਨੂੰ ਅੱਗੇ ਵੇਚ ਕੇ ਤੇ ਪੈਸੇ ਵਟ ਰਹੇ ਨੇ ਜਾਂ ਚੰਗੇ ਭੜੇ ਖਾਂਦੇ ਪਿੰਦ ਦੇ ਲੋਕ ਜਿਹੜੇ ਨੇ ਆਪਣੇ ਘਰਾਂ ਵਿੱਚ ਜਮ੍ਹਾਂ ਕਰਕੇ ਕਾਲਾ ਬਾਜ਼ਾਰੀ ਕਰ ਰਹੇ ਨੇ ਜਾਂ ਕੋਈ ਦੁਕਾਨਦਾਰ ਕੋ ਫੈਕਟਰੀਆਂ ਵਾਲੇ ਇਤਿਹਾਦਕ ਜਿਹੜੇ ਨੇ ਉਹ ਵੈਂਗਾ ਸਮਾਨ ਵੇਚ ਰਾਇ ਨੇ ਜਾਂ ਬਲੈਕ ਮਾਰਕੀਟ ਨੇ ਜਿਹੜੀ ਹੋ ਰਹੀ ਹੈ ਇਹਨਾਂ ਦੇ ਉੱਤੇ ਇੱਕ ਅਪਰਾਧਿਕ ਮਾਮਲਾ ਦਰਜ ਕਰਕੇ ਤੇ ਇਹਨਾਂ ਦੇ ਖਿਲਾਫ ਸਖ਼ਤ ਬਣਦੀ ਕਾਰਵਾਈ ਹੈ ਉਹ ਕਰਨੀ ਚਾਹੀਦੀ ਹੈ ਔਰ ਸਾਰਿਆਂ ਨੂੰ ਇਹ ਅਪੀਲ ਹੈ ਕਿ ਇਸ ਵਿਪਤਾ ਦੇ ਸਮੇਂ ਵਿੱਚ ਆਪਣੇ ਭਰਾਵਾਂ ਦੇ ਨਾਲ ਸਾਨੂੰ ਖੜਨਾ ਚਾਹੀਦਾ ਹੈ ਇਹ ਜੀ ਕਾਲਾ ਬਜਾਰੀ ਕਰਨੇ ਜਾਂ ਵਸਤੂਆਂ ਮਹਿੰਗੀਆਂ ਕਰਕੇ ਵੇਚ ਕੇ ਪੈਸੇ ਵਟਣੇ ਤੇ ਲੋਕਾਂ ਦੀ ਮਜਬੂਰੀ ਦਾ ਫਾਇਦਾ ਉਠਾਉਣ ਵਾਲੇ ਲੋਕ ਜਿਹੜੇ ਨੇ ਉਹ ਇਸ ਚੀਜ਼ ਤੋਂ ਬਾਝਾਉਂ। ਕੀ ਹਾਲਾਤੀ ਹੈ ਹੁਣ ਕੀ ਹਾਲਾਤ ਹੈ ਹੁਣ ਇਸ ਵੇਲੇ ਪਾਣੀ ਤਾਂ ਥੋੜਾ ਥੱਲੇ ਜਾ ਰਿਹਾ ਹੈ ਕਿਉਂਕਿ ਹੜ੍ਹਾਂ ਖਤਰਾ ਜਿਹੜਾ ਉਹ ਕਲਿਆ ਨਹੀਂ ਕਿਉਂਕਿ ਹੜ੍ਹਾਂ ਦਾ ਪਾਣੀ ਜੋ ਦਰਿਆਵਾਂ ਵਿੱਚ ਚੱਲ ਰਿਹਾ ਪਾਣੀ ਬਹੁਤ ਤੇਜ਼ ਗਤੀ ਨਾਲ ਔਰ ਬਹੁਤ ਲੰਬੇ ਏਰੀਆ ਦੇ ਵਿੱਚ ਜਿਹੜਾ ਪਾਣੀ ਹੈ ਬੜੀ ਸਪੀਡ ਨਾਲ ਚੱਲ ਰਿਹਾ ਕਿਉਂਕਿ 10 ਪਰਸਨ ਹਰੀਕੇ ਤੁਸੀਂ ਬੰਨ ਤੇ ਜਾ ਕੇ ਆਇਆ ਉੱਥੇ ਵੀ ਇੱਕਦਮ ਸਾਡੇ ਹੁੰਦੇ ਜਿਹੜੇ ਖਾਰ ਸੀ ਉਹ ਲੱਗਣ ਲੱਗ ਗਈ ਤੁਸੀਂ ਬੰਨ ਨੂੰ ਔਰ ਮੌਕੇ ਤੇ ਨੌਜਵਾਨਾਂ ਨੇ ਕਾਰ ਸੇਵਾ ਵਾਲੇ ਮਹਾਂਪੁਰਖਾਂ ਨੇ ਪਹੁੰਚ ਕੇ ਇਸ ਪਰ ਲਾ ਲਾ ਕੇ ਮਿੱਟੀਏ ਤੋੜੇ ਫੜ ਫੜ ਕੇ ਦਰਖਤ ਵੱਡ ਵੱਡ ਕੇ ਵਿੱਚ ਸੁੱਟ ਕੇ ਤੇ ਉਹਨੂੰ ਰੋਕਣ ਦਾ ਯਤਨ ਕੀਤਾ ਜੇਕਰ ਉਹ ਬੰਦ ਟੁੱਟ ਜਾਂਦਾ ਤੇ ਬਹੁਤ ਵੱਡਾ ਨੁਕਸਾਨ ਤਰਮ ਤਰਨ ਦੇ ਇਲਾਕੇ ਦਾ ਜਿਹੜਾ ਹੋਣ ਦੀ ਸੰਭਾਵਨਾ ਸੀ ਪਾਣੀ ਭਾਵੇਂ ਥੱਲੇ ਜਾ ਰਿਹਾ ਹੈ ਪਰ ਖਤਰਾ ਹਾਲੇ ਜਿਹੜਾ ਪੂਰੀ ਤਰ੍ਹਾਂ ਟਲਿਆ ਨਹੀਂ ਅਸਲ ਜਿਹੜੀ ਤਰਾਸਦੀ ਹੈ ਜੋ ਲੱਗਦਾ ਹੈ ਕਿ ਹੁਣ ਸ਼ੁਰੂ ਹੋ ਰਿਹਾ ਹੈ ਕਿ ਪਾਣੀ ਲੱਥੇਗਾ ਜਮੀਨਾਂ ਸਾਫ ਹੋਣ ਗਈਆਂ ਉਹਦੇ ਵਿੱਚ ਪਸ਼ੂ ਮਰੇ ਪਏ ਨੇ ਕੋ ਪੰਛੀ ਮਰੇ ਪਏ ਨੇ ਹੁਣ ਇਸ ਪਿੰਡ ਸਾਨੂੰ ਸਾਰਿਆਂ ਨੂੰ ਇਤਿਆਰਦਨ ਜਿਹੜੀ ਹੈ ਨਾ ਉਹ ਬਹੁਤ ਇੱਕ ਜਾਗਰੂਕਤਾ ਦੀ ਲੋੜ ਹੈ ਕਿ ਬਿਮਾਰੀਆਂ ਫਾਇਰ ਦਾ ਜਿਹੜਾ ਖਤਰਾ ਹੈ ਉਹ ਜਿਹੜਾ ਉਹ ਬਣਿਆ ਹੋਇਆ ਹੈ ਇਸ ਅਨੁਸਾਰ ਸਾਰਿਆਂ ਨੂੰ ਰਲ ਮਿਲ ਕੇ ਇਸ ਪੱਧਰ ਸਮੇਂ ਵਿੱਚ ਜਿਹੜਾ ਇਸ ਜਿਹੜੀ ਸਥਿਤੀ ਦਾ ਟਾਕਰਾ ਕਰਨ ਵਾਸਤੇ ਤਿਆਰ ਰਹਿਣਾ ਚਾਹੀਦਾ ਹੈ ਜੀ ਵਧੀਕ ਇੰਟੀਰੀਅਰ ਪੰਜਾਬੀ ਪੰਜਾਬੀ ਕਲਾਕਾਰ ਇੱਕ ਮੈਂਸਟਿਕ ਰੱਖ ਕੇ ਇਤਿਹਾਰ ਦੀ ਮਤਲਬ ਹੀ ਆਏ ਕਿਉਂ ਦੇਖੋ ਐਸ ਸਮੇਂ ਜੋ ਕੋਈ ਵੀ ਧਨ ਕਰਕੇ ਮਨ ਕਰਕੇ ਧਨ ਕਰਕੇ ਸੇਵਾ ਕਰ ਰਿਹਾ ਹੈ ਇਹ ਬਹੁਤ ਚੰਗੀ ਗੱਲ ਹੈ ਕਿ ਜਿਹਨੂੰ ਪਰਮੇਸ਼ਰ ਨੇ ਦਾਤਾਂ ਦਿੱਤੀਆਂ ਨੇ ਉਹਨੂੰ ਬਾਦ ਚੜ ਕੇ ਇਸ ਵੇਲੇ ਵਿਪਤਾ ਦਾ ਸਨਮ ਜਿਹੜੀ ਸੇਵਾ ਹੈ ਉਹ ਕਰਨੀ ਚਾਹੀਦੀ ਹੈ ਚੰਗੀ ਗੱਲ ਹੈ ਦੇਖੇਗਾ ਕਿ ਦੂਜੀਆਂ ਸਟੇਟਾਂ ਤੋਂ ਮੁਸਲਮਾਨ ਭਾਈਚਾਰਾ Hindu ਭਾਈਚਾਰਾ ਔਰ ਲੱਗਦਾ ਕਿ ਇਕਤਾ ਦੀ ਲੋੜ ਠੀਕ ਹੈ ਜਿਹੜਾ ਕਿ ਰਸ ਨੂੰ ਲੈ ਕੇ ਪਾਉਂਦੇ ਨੇ ਦੇਖੋ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸਾਨੂੰ ਜੋ ਹੁਕਮ ਹੈ ਕਿ ਨਾ ਕੋ ਬਹਿਰੀ ਨਾ ਹੈ ਬੇਗਾਨਾ ਸਗਲ ਸੰਗ ਆਪ ਕੋ ਬਨਾਈ ਔਰ ਸਤਿਕਰਾਂ ਦਾ ਬਚਨ ਵਿੱਚ ਹੈ ਮਾਨਸ ਕੀ ਜਾਤ ਸਭੇ ਕੇ ਪਹਿਚਾਨ ਬੋ ਪੰਜਾਬੀਆਂ ਦੀ ਇੱਕ ਫਿਤਰਤ ਹੈ ਪੰਜਾਬੀਆਂ ਦਾ ਇੱਕ ਸੁਭਾਅ ਹੈ ਪੰਜਾਬੀਆਂ ਦੇ ਖੂਨ ਵਿੱਚ ਹੈ ਕਿ کیسے ਉੱਤੇ ਕੋਈ ਵਿਵਕਤਾ ਬਣਦੀ ਹੈ ਤੇ ਪੰਜਾਬੀ ਪਹਿਲ ਦੇ ਆਧਾਰ ਤੇ ਆਪਣੇ ਕਿਰਤ ਕਮਾਈ ਵਿੱਚੋਂ ਆਪਣੇ ਪੰਡਿਆਂ ਲੈ ਕੇ ਤੇ ਉੱਥੇ ਪਹੁੰਚ ਕੇ ਜਾ ਕੇ ਸੇਵਾ ਕਰਦਾ ਹੈ ਤੇ ਇੱਕ ਚੰਗੀ ਗੱਲ ਹੈ ਕਿ ਅੱਜ ਦੂਜੇ ਧਰਮਾਂ ਦੇ ਲੋਕ ਦੂਜੀਆਂ ਸਟੇਟਾਂ ਤੋਂ ਆ ਕੇ ਪੰਜਾਬੀਆਂ ਦੀ ਸੇਵਾ ਕਰਨ ਵਾਸਤੇ ਜੋ ਆਏ ਨੇ ਇਹ ਆਪਸੀ ਭਾਈਚਾਰਕ ਨੂੰ ਮਜ਼ਬੂਤ ਕਰਨ ਵਾਸਤੇ ਇੱਕ ਵਧੀਆ ਸੰਕੇਤ ਹੈ ਪੰਜਾਬੀ ਭਾਸ਼ਾ ਦੀ ਮਾਨਤਾ ਵੀ ਕਿ ਸਰਕਾਰੀ ਸਕੂਲਾਂ ਦੇ ਵਿੱਚ ਤੁਸੀਂ ਕਹਿੰਨਾ ਕਿ ਫੇਰ ਵੀ ਪਛ ਜਿਹੜੀ ਕਿਤ ਬਣ ਗਈ ਅ ਦੇਖੋ ਪੰਜਾਬੀ ਭਾਸ਼ਾ ਨੂੰ ਭਾਵੇਂ ਪੰਜਾਬ ਦੇ ਵਿੱਚੋਂ ਕਈ ਸਕੂਲਾਂ ਦੇ ਵਿੱਚ ਪੜਾਉਣ ਤੋਂ ਜਿਹੜਾ ਹੈ ਉਹ ਗੁਰੇਜ ਕੀਤਾ ਜਾ ਰਿਹਾ ਹੈ ਜਾਂ ਫੀ ਬੋਲਣ ਤੇ ਜੁਰਮਾਨਾ ਕਰਨ ਦੀਆਂ ਵੀ ਰਿਪੋਰਟਾਂ ਹੈਗੀਆਂ ਨੇ ਕਿ ਜੇ ਪੰਜਾਬੀ ਬੋਲਦੇ ਤੇ ਉਹਨੂੰ ਜੁਰਮਾਨਾ ਕੀਤਾ ਜਾਂਦਾ ਹੈ ਇਹ ਪੰਜਾਬ ਵਿੱਚ ਵਾਪਰ ਰਿਹਾ ਪਰ ਇਸ ਦੇ ਉਲਟ ਜਿਹੜੀ ਖਬਰ ਕੱਲ ਦੀ ਆਈ ਹੈ ਕਿ ਆਸਟ੍ਰੇਲੀਆ ਗਵਰਨਮੈਂਟ ਨੇ ਪੰਜਾਬੀ ਨੂੰ 17ਵੀਂ ਭਾਸ਼ਾ ਵਜੋਂ ਜਿਹੜੀ ਮਾਨਤਾ ਉਹ ਦਿੱਤੀ ਹੈ ਇਹ ਮੁਬਾਰਕ ਹੈ ਔਰ ਆਸਟ੍ਰੇਲੀਆ ਗਵਰਨਮੈਂਟ ਦਾ ਧੰਨਵਾਦ ਹੈ ਹਿੰਦੁਸਤਾਨ ਦੀ ਸਰਕਾਰ ਨੂੰ ਵਿਚਾਈਦਾ ਹੈ ਕਿ ਪੰਜਾਬੀ ਨੂੰ ਜਿਹੜੀ ਹੈ ਉਹ ਇਥੋਂ ਦੀ ਮਤ ਪਾਸ਼ਾ ਹੋਣ ਦਾ ਜਿਹੜਾ ਦਰਜਾ ਹੈ ਉਹ ਦੇਣਾ ਚਾਹੀਦਾ ਦੇਖੋ ਡਿਟੇਲ ਮੈਨੂੰ ਮਿਲੀ ਹੈ ਮੈਂ ਡਿਟੇਲ ਦੇਖੀ ਹੈ ਕਿ ਜਿਹੜੀ 7 ਅੰਦਰ ਸ਼੍ਰੀ ਹਰਮੰਦਰ ਸਾਹਿਬ ਜੀ ਦੇ ਅੰਦਰ ਬੰਬ ਨੂੰ ਉਡਾਉਣ ਦੀ ਤੰਤਾਂ ਜਿਹੜੀਆਂ ਸੀਗੀਆਂ ਮੇਲਾ ਆਇਆ ਪਾਉਲੇ ਕੁਝ ਕੰਦੇ ਗ੍ਰਿਫਤਾਰ ਵੀ ਹੋਏ ਨੇ ਪਰ ਹਾਲੇ ਉਹਦੀ ਕੋਈ ਪ੍ਰਾਪਤ ਜਿਹੜੀ ਹੈ ਉਹ ਹੋ ਨਹੀਂ ਸਕੀ ਕਿ ਇਹਨਾਂ ਦੇ ਪਿੱਛੇ ਕੌਣ ਹੈ ਔਰ ਹੁਣ ਕੱਲ ਦਾ ਪਟਨਾ ਸਾਹਿਬ ਦੀ ਜਿਹੜੀ ਇੱਕ ਖਬਰ ਹੈ ਉਹ ਚੱਲ ਰਹੀ ਹੈ ਕਿ ਪਟਨਾ ਸਾਹਿਬ ਦੇ ਵਿੱਚ ਇਥੇ ਆਰ ਡੀ ਐਕਸ ਭਈ ਹੋਂ ਜਿਹੜੇ ਰੌਲਾ ਸੀ ਮੇਲ ਸੀ ਉਹ ਆਈ ਹੈ ਲੇਕਿਨ ਪ੍ਰਬੰਧਕ ਸਹਿਬਾਨਾ ਬਰਨ ਪਤਾ ਲੱਗਾ ਕਿ ਪੂਰੀ ਜਾਂਚ ਪੜਤਾਲ ਕੀਤੀ ਗਈ ਹੈ ਕਿਤੇ ਵੀ ਐਸੀ ਜਿਹੜੀ ਕੋਈ ਚੀਜ਼ ਹੈ ਉਹ ਮਿਲੀ ਨਹੀਂ ਪਰ ਫਿਰ ਵੀ ਸੁਰੱਖਿਆ ਦੇ ਜਿਹੜੇ ਪੂਰੇ ਇੰਤਜ਼ਾਮ ਨੇ ਉਹਨਾਂ ਬਲਕਿ ਦੇਖੋ ਪ੍ਰਧਾਨ ਮੰਤਰੀ ਦੇਸ਼ ਦੇ ਪ੍ਰਧਾਨ ਮੰਤਰੀ ਨੇ ਉਹ ਬਹੁਤ ਲੇਟ ਨੇ ਪ੍ਰਧਾਨ ਮੰਤਰੀ ਨੂੰ ਗ੍ਰਹਿ ਮੰਤਰੀ ਨੂੰ ਤਾਂ ਪਹਿਲੇ ਦਿਨ ਤੋਂ ਹੀ ਇਥੇ ਐਕਸ਼ਨ ਜਿਹੜਾ ਉਲੇਣਾ ਚਾਹੀਦਾ ਸੀਗਾ ਉਹਨਾਂ ਨੂੰ ਦੇਖਣਾ ਚਾਹੀਦਾ ਸੀ ਬੋਲਣਾ ਚਾਹੀਦਾ ਸੀਗਾ ਸਾਰ ਰਹਿਣੀ ਚਾਹੀਦੀ ਸੀ ਅੱਜ ਉਹ ਤਕਰੀਬਨ 22 ਦਿਨ ਬਾਅਦ ਪੰਜਾਬ ਦਾ ਜ਼ਿਕਰ ਕਰ ਰਹੇ ਨੇ ਤੇ ਉਹਨਾਂ ਪੰਜਾਬ ਨੂੰ ਨੇੜੇ ਹੋ ਕੇ ਤੱਕਣਾ ਚਾਹੀਦਾ ਔਰ ਆਪਣੇ ਪ੍ਰਧਾਨ ਮੰਤਰੀ ਹੋਣ ਦਾ ਜਿਹੜਾ ਸਬੂਤ ਹੈ ਉਹ ਦੇਣਾ ਚਾਹੀਦਾ ਹੈ ਕਿ ਉਹ ਵਾਕਈ ਸਾਰਿਆਂ ਅਨੁਸਾਰਤਾ ਦੇ ਨਾਲ ਦੇਖਦੇ ਨੇ ਸਤਿ ਸ੍ਰੀ ਅਕਾਲ ਸਭਾ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਬੀਬੀ ਕੋਲਾ ਜੀ ਭਲਾਈ ਕੇ ਅੰਦਰ ٹرسٹ ਵੱਲੋਂ ਅੱਜ ਸਤਵੀਂ ਕੇਪ ਹਾਰਡ ਪ੍ਰਭਾਵਤ ਇਲਾਕਿਆਂ ਲਈ ਜਾ ਰਹੀ ਹੈ ਇਹ ਅੱਜ ਰੰਧਾਰਨ ਪੱਟੀ ਹਰੀਕੇ ਫਰੋਜਪੁਰ ਇਸ ਸਾਈਡ ਵੱਲ ਜਾਇਆ ਜਾ ਰਿਹਾ ਹੈ ਕੱਲ ਟੀਮ ਵਿਜ਼ਿਟ ਕਰਾਈ ਹੈ ਤਕਰੀਬਨ 5 ਪਿੰਡ ਜਿੱਥੇ ਘਰ ਘਰ ਜਾ ਕੇ ਉਥੋਂ ਦੇ ਸਰਪੰਚਾਂ ਨਾਲ ਗੱਲ ਹੋ ਗਈ ਹੈ ਉਹ ਨਾਂ ਲਿਖ ਕੇ ਰੱਖਣਗੇ ਜਿਨ੍ਹਾਂ ਘਰ ਪਸ਼ੂ ਨਹੀਂ ਨੇ ਉਹਨਾਂ ਦੇ ਵੱਖਰੇ ਨਾਂ ਲਿਖਣਗੇ ਜਿਨ੍ਹਾਂ ਘਰ ਪਸ਼ੂ ਨੇ ਉਹਨਾਂ ਦੇ ਵੱਖਰੇ ਨਾਂ ਲਿਖਣਗੇ ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜਿਵੇਂ ਤੁਹਾਨੂੰ ਸਾਰੇ ਪੱਤਰਕਾਰ ਵੀਰਾਂ ਨੂੰ ਪਤਾ ਹੈ ਵੀ ਰਾਸ਼ਨ ਬਹੁਤ ਹੋ ਚੁੱਕਾ ਹੈ ਕਈਆਂ ਘਰਾਂ ਵਿੱਚ ਅੱਜ ਵੀ ਇੱਥੇ ਅਜੀਬ ਜਿਹਾ ਸਮਾਨ ਲਿਆਂਦਾ ਜਾਂਦਾ ਜਾਂਦਾ ਕੀਤਾ ਜਿਹੜਾ ਕਿ ਉਹਨਾਂ ਦੇ ਪੂਰੀ ਤਰ੍ਹਾਂ ਕੰਮ ਆ ਸਕੇ ਆਪਣਾ ਮਛਰਦਾਨੀ ਨਿਊਟਰੀ ਰਸ ਪੈਡ ਪੇਸਟ ਬੁਰਸ਼ ਚਾਹ ਦੀ ਆਪਣਾ ਚਾਹ ਪਤੀ ਦੁੱਧ ਦੀ ਗਿੱਟ ਦੇਲ ਪੂੜੀ ਨਿਊਟਰੀ ਮੈਡੀਕਲ ਕਿਟ ਰਿਕ ਬਣਾਈ ਗਈ ਹੈ ਜਿਹਦੇ ਵਿੱਚ ਗਟੋਲ ਵੀ ਹੈ ਤੇ ਪੱਟੀ ਵੀ ਹੈ ਰੋਮ ਵੀ ਹੈ ਡੇਟਰ ਦੀ ਦਵਾਈ ਵੀ ਹੈ ਇਨਫੈਕਸ਼ਨ ਦੀ ਵੀ ਹਰ ਪੱਤੇ ਤੇ ਲਿਖਿਆ ਗਿਆ ਹੈ ਉਹ ਐਮਬੂਲੈਂਸ ਵਖਰੀ ਜਾ ਰਹੀ ਹੈ ਨਾਲ ਜੋੜੇ ਜਾ ਰਹੇ ਨੇ ਪੈਰਾਂ ਦੇ ਸੋਲਰ ਲਾਈਟ ਜਿਹੜੀ ਆ ਤੁਸੀਂ ਸਾਰੀ ਦੇਖ ਰਹੇ ਹੋ ਇਹ ਉਪ ਦੇ ਨਾਲ ਵੀ ਤੇ ਟਿਊਬ ਦੀ ਲਾਈਟ ਦੇ ਨਾਲ ਵੀ ਸਾਰੀ ਚਾਰਜ ਹੋ ਜਾਂਦੀ ਹੈ ਤੇ ਉੱਥੇ ਬੱਤੀ ਦੀ ਜੇ ਮੁਸ਼ਕਲ ਹੋਵੇ ਤੇ ਇਹਦੇ ਨਾਲ ਚਾਨਣਾ ਉਹਨਾਂ ਦੇ ਘਰ 'ਚ ਹੋ ਸਕੇ ਤੇ ਜਰਸੀਆਂ ਜਾ ਰਹੀਆਂ ਨੇ ਜਿਵੇਂ ਸਿੰਘ ਸਾਹਿਬ ਜੀ ਨਾਲ ਵੀ رائے ਹੋਈ ਹੈ ਅੱਜ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜੀ ਬਹੁਤ ਵੱਡੀਆਂ ਡਿਊਟੀਆਂ ਉਹਦੇ ਵਿੱਚੋਂ ਸਮਾਂ ਕੱਢ ਕੇ ਅੱਜ ਦੀਦੀ ਕੋਲਾ ਜੀ ਭਲਾਈ ਕੇਂਦਰ ਨੂੰ ਆ ਕੇ ਨਵਾਜਿਆ ਹੈ ਆਪ ਅਰਦਾਸ ਕਰਕੇ ਤੋਰਨ ਲੱਗੇ ਨੇ ਕਿਰਪਾ ਕੀਤੀ ਹੈ ਤੇ ਕੁਦਰਤੀ ਮੈਂ ਵੀ ਅੱਗੇ ਦੱਸੋ ਜਿਹੜੀ 8ਵੀਂ ਖੇਪ ਜਾਣੀ ਹੈ ਉਹਦਾ ਸਮਾਨ ਕਰਦੇ ਵੇ ਹਨ ਨੋਟ ਤੇ ਸਿੰਘ ਸਾਹਿਬ ਜਿਵੇਂ ਉਹ ਹੀ ਆਈਡੀਆ ਦਿੱਤਾ ਵੀ ਜਿਹੜੀ ਅਗਲੀ ਉਹਨ 8ਵੀਂ ਖੇਪ ਵਿੱਚ ਫੋਲਡਿੰਗ ਬੈੱਡ ਜਾਣਗੇ ਤੇ ਗੱਦੇ ਜਾਣਗੇ ਤੇ ਚਦਰਾ ਇਸ ਤਰ੍ਹਾਂ ਦਾ ਸਮਾਨ ਜਿਹੜਾ ਹੁਣ ਉਦੋਂ ਜਿੱਥੇ ਜਿੱਥੋਂ ਪਾਣੀ ਥੋੜਾ ਘਟ ਰਿਹਾ ਨਿਕਲ ਰਿਹਾ ਜਿਹੜੀਆਂ ਅਗਲੀਆਂ ਚੀਜ਼ਾਂ ਉਹਨਾਂ ਨੂੰ ਪਹਿਲੀਆਂ ਖਰਾਬ ਹੋ ਚੁੱਕੀਆਂ ਨੇ ਤੇ ਉਹਦੇ ਵਿੱਚ ਉਹ ਚੀਜ਼ਾਂ ਲਿਜਾਣ ਦਾ ਯਤਨ ਕੀਤਾ ਜਾਏਗਾ ਅੱਜ ਇਹ ਜੋ ਸਮਾਨ ਜਾ ਰਿਹਾ ਆਪ ਦੀ ਅਰਦਾਸ ਕਰਿਓ ਸਹੀ ਲੋੜਵੰਦਾਂ ਨੂੰ ਪਹੁੰਚ ਸਕੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਹੈ ਸਿੰਘ ਸਾਹਿਬ ਨੇ ਹਰ ਇੱਕੋ ਦੀ ਬਦਦਰੀ ਜ਼ਮੀਰ ਲੈਵਲ ਤੇ ਪੁੱਛੀ ਸੰਕਲਪੀ ਸਤਿਗੁਰੂ ਸਾਹਿਬ ਇਹ ਇਹ ਇੱਕ ਬੜੀ ਵੱਡੀ ਮਤਲਬ ਨਾਲ ਵੀ ਸਾਰੀ ਉਹ ਵਿਰਾਗ ਵੀ ਆਇਆ ਕਈ ਜਰੀ ਇਹਨਾਂ ਨੂੰ ਅਰਦਾਸ ਵਿੱਚ ਸਾਰੀ ਵੀਡੀਓ ਬਹੁਤ ਵਾਇਰਲ ہوئی ਇਹ ਹਰਕ ਨੇ ਸਹੀ ਦੀ ਬਹੁਤ ਸ਼ਲਾਘਾ ਕੀਤੀ ਜਿਹੜਾ ਸਿੰਘ ਸਾਹਿਬ ਜੀ ਆਪ ਜਵੈਨੀ ਲੈਵਲ ਤੇ ਉਤਰ ਕੇ ਇਹ ਸਾਰੀ ਚੀਜ਼ ਨੂੰ ਦੇਖ ਰਹੇ ਨੇ ਇਹ ਬੜੀ ਵੱਡੀ ਇੱਕ ਮੈਸੇਜ ਆਂਦਾ ਵਧੀਆ ਸੇਵ ਸਾਹਿਬ ਜੀ ਦਾ ਇਹਦੇ ਵਿੱਚ ਗਿਆਨੀ ਰਣਵੀਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਐਡੀ ਵੱਡੀ ਜਿੱਥੇ ਬਾਬਾ ਬੁੱਢਾ ਸਾਹਿਬ ਦੀਆਂ ਲਈ ਡਿਊਟੀਆਂ ਨੇ ਉਹ ਕਰਦੇ ਹੋਏ ਵੀ ਇਸ ਅਣ ਪ੍ਰਭਾਵਿਤ ਲੋਕਾਂ ਲਈ ਜਮੀਨੀ ਲੈਵਲ ਤੇ ਜਾਣਾ ਬਹੁਤ ਵੱਡਾ ਉਹਨਾਂ ਦਾ ਇੱਕ ਸੋਚ ਹੈ ਵਾਹਿਗੁਰੂ ਜੀ ਕੀ